ਸੂਰਾ ਸੋ ਪਹਿਚਾਨੀਐ ਜੋ ਡਰੈ ਦੀਨ ਕੇ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇ। ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀ। ਮਰਨੇ ਤੇ ਕਿਆ ਡਰ ਪਨਾ ਜੋ ਹਾਥ ਸਦੌਰਾਲੀ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ ਗਰੀਬ ਨਵਾਜ ਗਰੀਬ ਨਵਾਜ। ਕਬੀਰ ਜਿਸ ਮਰਨੇ ਤੇ ਜਗ ਡਰੈ ਕਬੀਰ ਜਿਸ
ਜਿਸ ਮਰਨੇ ਤੇ ਜਗ ਡਰੈ ਜਿਸ ਮਰਨੇ ਤੇ ਜਗ ਡਰੈ।
ਕਬੀਰ ਕਬੀਰ
ਜਿਸ ਮਰਨੇ ਤੇ ਜਗ ਡਰੈ ਜਿਸ ਮਰਨੇ ਤੇ ਜਗ ਡਰੈ।
ਕਬੀਰ ਮੇਰੇ ਮਨ
ਆਨੰਦ ਮੇਰੇ ਮਨ ਆਨੰਦ ਜਿਸ ਮਰਨੇ ਤੇ ਜਗ ਡਰੈ ਜਿਸ ਮਰਨੇ ਤੇ ਜਗ ਡਰੈ।
ਕਬੀਰ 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 ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ ਮੇਰੇ ਮਨ ਆਨੰਦ ਆਨੰਦ। ਕਬੀਰ ਜਿਸ ਮਰ ਜਿਸ ਮਰਨੇ ਤੇ
ਜਗ ਡਰੈ ਕਬੀਰ ਜਿਸ ਮਰਨੇ ਤੇ ਜਗ ਡਰੈ। ਮਰਨੇ ਹੀ ਤੇ ਪਾਈਐ ਮਰਨੇ ਹੀ ਤੇ ਪਾਈਐ
ਪੂਰਨ
ਪਰਮਾਨੰਦ।
ਪੂਰਨ ਪਰਮਾਨੰਦ, ਜਿਸ ਮਰਨੇ ਤੇ ਜਗ ਡਰੈ, ਜਿਸ ਮਰਨੇ ਤੇ ਜਗ ਡਰੈ।
ਮੇਰੇ ਮਨ
ਆਨੰਦ, ਮੇਰੇ ਮਨ ਆਨੰਦ,
ਮੇਰੇ ਮਨ
ਆਨੰਦ ਕਬੀਰ ਜਿਸ ਮਰਨੇ ਤੇ ਜਗ ਡਰੈ, ਜਿਸ ਮਰਨੇ ਤੇ ਜਗ ਡਰੈ।
ਮਰਤਾ ਮਰਤਾ
ਜਗ ਮੁਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਚਣਹਾਰੇ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਹੈ। ਸਤਿਗੁਰੂ ਜੀ ਜਦ ਤੱਤੀ ਲੋਅ ਤੇ ਬੈਠੇ ਸਨ ਤੇ ਸਾਈਂ ਮੀਆਂ ਮੀਰ ਜੀ ਸਤਿਗੁਰਾਂ ਨੂੰ ਮਿਲਣ ਵਾਸਤੇ ਗਏ। ਦੇਖ ਕੇ ਚੀਖਾਂ ਮਾਰਨ ਲੱਗੇ। ਸਤਿਗੁਰਾਂ ਦੇ ਸਨਮੁਖ ਹੱਥ ਜੋੜ ਖੜੇ ਹੋ ਕੇ ਬੇਨਤੀ ਕਰਨ ਲੱਗੇ, ਸਤਿਗੁਰੂ ਤੇ ਕੀ ਭਾਣੇ ਵਰਤਾ ਰਹੇ ਹੋ? ਤੇ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ। ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਬਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਉਹ ਹੋ ਵਿਆਕੁਲ ਰੋ ਪਿਆ, ਚੀਖਾਂ ਤੇ ਧਾਹੀਂ ਮਾਰਦਾ। ਅੱਗੋਂ ਕਿਹਾ ਸਤਿਗੁਰਾਂ ਸੁਣੋ ਮੀਆਂ, ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਸੜ ਰਹਾ, ਹਮ ਸ਼ਾਂਤ ਹੈਂ ਹਰ ਨਾਮ ਸੇ। ਜੇਠ ਦਾ ਮਹੀਨਾ ਤੱਤਾ, ਜਹਾਂਗੀਰ ਤੱਤਾ, ਚੰਦੂ ਤੱਤਾ, ਪਾਣੀ ਤੱਤਾ, ਲੋਅ ਤੱਤੀ, ਅੱਗ ਤੱਤੀ, ਰੇਤ ਤੱਤੀ, ਸਾਰੇ ਹੀ ਉਸ ਵਕਤ ਉੱਥੇ ਤੱਤੇ ਸਨ। ਇਹਨਾਂ ਸਾਰੇ ਤੱਤਿਆਂ ਦੇ ਵਿੱਚ ਠੰਡੇ ਸਨ ਤਾਂ ਕੇਵਲ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੱਤੀ ਲੋਅ ਤੇ ਬਹਿ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਖਾਲਸਾ ਜੀ, ਅੱਜ ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਹੈ। ਆਓ ਅੱਜ ਸਤਿਗੁਰਾਂ ਦੇ ਪਾਵਨ ਚਰਨਾਂ ਤੇ ਸੀਸ ਝੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰੀਏ, ਸ਼ਰਧਾ ਸਤਿਕਾਰ ਭੇਟ ਕਰੀਏ ਔਰ ਸਤਿਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।